ਤੋਂ ਕਰਵਾਇਆ। ਉਹਨੂੰ ਕੌਣ ਸਮਝਾਵੇ ਸੁਖਬੀਰ ਸਿਆਂ, ਅੰਮ੍ਰਿਤਧਾਰੀ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੇ ਬਾਅਦ ਚ 10ਵੇਂ ਗੁਰੂ ਨੇ, ਉਹ ਤਾਂ ਚੌਥੇ ਗੁਰੂ ਸੀ। ਪਤਾ ਹੀ ਨਹੀਂ, ਜੋ ਬੋਲਣਾ ਬੋਲ ਦਿਓ, ਚੱਕ ਦਿਓ, ਬਾਪੂ ਨੇ ਦੇਤੀ ਕੁਰਸੀ, ਬੋਲੀ ਜਾਓ। ਕਦੇ ਪੜ੍ਹ ਪੁੜ ਵੀ ਲਿਆ ਕਰੋ, ਕੋਈ ਕਿਤਾਬ ਪੜ੍ਹ ਲਿਆ ਕਰੋ ਵੀ ਇਹਦੇ ਚ ਕੀ ਲਿਖਿਆ ਹੋਇਆ ਹੈ, ਕਿੱਧਰ ਨੂੰ ਜਾ ਰਹੇ ਹਾਂ, ਕੀ ਨਾ ਕੱਖ ਨਹੀਂ ਪਤਾ। ਹੁਣ ਮਿੰਨਤਾਂ ਕਰੀ ਜਾਂਦਾ, ਜੇ ਮੈਥੋਂ ਗਲਤੀ ਹੋ ਗਈ ਆ ਜਾਓ। ਗਲਤੀ ਤੇ ਇੱਥੋਂ ਹੋਈਆਂ ਨੇ, ਕਿਉਂ ਆਉਣਗੇ ਉਹ? ਜਦੋਂ ਜਦੋਂ ਉਹ ਕਹਿੰਦੇ ਸੀ ਤੇਥੋਂ ਗਲਤੀ ਹੋਈ ਜਾਂਦੀ ਹੈ ਛੱਡ ਦੇ, ਉਦੋਂ ਕਹਿੰਦਾ ਨਾ ਮੈਂ ਨਹੀਂ ਛੱਡਦਾ, ਮੈਂ ਹੀ ਆ। ਹੁਣ ਕਹਿੰਦਾ ਆ ਜਾਓ, ਜਿਵੇਂ ਮਰਜ਼ੀ ਕਰ ਲਓ, ਕਿਉਂਕਿ ਪੱਕਾ ਪਤਾ ਹੈ ਨਾ ਅਕਾਲੀ ਦਲ ਦੇ ਟੋਟੇ ਹੋਣ ਲੱਗੇ ਹੁਣ। ਮੈਨੂੰ ਪੱਤਰਕਾਰਾਂ ਨੇ 2019 ਚ ਪੁੱਛਿਆ ਸੀ, ਮੈਨੂੰ ਲੱਗਦਾ ਫੁੱਲ ਸਾਹਿਬ ਬੈਠੇ ਆ ਸਾਹਮਣੇ, ਪੱਤਰਕਾਰ ਬੈਠੇ ਸਾਰੇ। ਮੈਂ ਉਦੋਂ ਐਮਪੀ ਲੜ ਰਿਹਾ ਸੀ 2019 ਚ। ਮੈਨੂੰ ਪੱਤਰਕਾਰ ਨੇ ਪੁੱਛਿਆ ਅਕਾਲੀ ਦਲ ਦਾ ਕੀ ਭਵਿੱਖ ਹੈ? ਮੈਂ ਕਿਹਾ ਜੀ ਸਿੱਧਾ ਲਿਖ ਲਓ ਪਰ ਛਾਪ ਦਿਓ। ਕਈ ਵਾਰੀ ਨਾ ਪੱਤਰਕਾਰ ਆਪਦੇ ਦਿਲੋਂ ਤਾਂ ਇੱਥੋਂ ਭੇਜ ਦਿੰਦੇ ਨੇ, ਉੱਥੇ ਛਪਦਾ ਨਹੀਂ ਜੀ, ਉੱਥੇ ਹੋਰ ਬੈਠੇ ਹੁੰਦੇ ਜੀ, ਉਹਨਾਂ ਨੂੰ ਟਾਈਟਲ ਬਦਲ ਦਿੰਦੇ ਨੇ। ਮੈਂ ਕਿਹਾ ਸਿੱਧਾ ਲਿਖ ਲਓ, ਅਕਾਲੀ ਦਲ 1920 ਚ ਸ਼ੁਰੂ, 2019 ਚ ਖਤਮ, 99 ਸਾਲਾਂ ਲੀਜ਼। ਮੈਂ ਕਿਹਾ ਨਿਬੜ ਗਿਆ ਕੰਮ। ਉਹੀ ਕੰਮ ਹੋਇਆ ਜੀ। ਹੁਣ ਦੇਖੋ, ਭਾਲ ਕੇ ਦਿਖਾਓ ਅਕਾਲੀ ਦਲ ਕਿੱਥੇ ਹੈ।